ਕਰਨਜੋਤ ਆਦੀਆ, ਸਫਾਈ ਕਰਮਚਾਰੀ ਯੂਨੀਅਨ, ਰਜਿਸਟਰ ਨਗਰ ਨਿਗਮ ਹੁਸ਼ਿਆਰਪੁਰ ਤੋਂ।
ਅੱਜ ਕੀ ਪ੍ਰੋਗਰਾਮ ਹੈ ਜੀ?
ਅੱਜ ਡਾਕਟਰ ਬੀ ਆਰ ਅੰਬੇਡਕਰ ਯੂਥ ਏਕਤਾ ਪੰਜਾਬ ਦੇ ਪ੍ਰਧਾਨ ਅਮਨ ਸਿੱਧੂ ਜੀ ਔਰ ਉਹਨਾਂ ਸਾਥੀਆਂ ਵੱਲੋਂ ਇੱਕ ਮਹਾ ਖੂਨਦਾਨ ਦਾ ਕੈਂਪ ਜਿਹੜਾ ਦੂਸਰਾ ਲਗਾਇਆ ਗਿਆ ਹੈ।
ਕਿਹੜੀ ਜਗ੍ਹਾ ਹੈ?
ਇਹ Saint Soldier School, Lakshmi Enclave railway station ਦੇ ਕੋਲ ਲਗਾਇਆ ਗਿਆ ਹੈ। ਸੋ ਸਾਰੇ ਸਾਥੀਆਂ ਦਾ ਆਪਾਂ ਧੰਨਵਾਦ ਵੀ ਕਰਦੇ ਹਾਂ ਜਿਹੜੇ ਇੱਕ ਕਾਲ ਦੇ ਉੱਤੇ, ਸੱਦੇ ਦੇ ਉੱਤੇ ਪਹੁੰਚੇ ਆ ਖੂਨ ਦੇਣ ਲਈ। ਵੈਸੇ ਵੀ ਖੂਨ ਦੇਣਾ ਬਹੁਤ ਚੰਗੀ ਗੱਲ ਆ। ਸੋ ਸਾਰੇ ਸਾਥੀਆਂ ਨੇ ਸਹਿਯੋਗ ਦਿੱਤਾ ਵਾ, ਆਪਾਂ ਧੰਨਵਾਦ ਕਰਦੇ ਹਾਂ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇੱਥੇ ਫ੍ਰੀ ਮੈਡੀਕਲ ਚੈੱਕਅਪ ਜਿਹੜਾ ਕੈਂਪ ਉਹ ਵੀ ਲਗਾਇਆ ਗਿਆ ਹੈ ਔਰ ਸਾਰੇ ਸਾਥੀਆਂ ਵਾਸਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਸੋ ਆਪਾਂ ਇਹੀ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਦਿਨ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਬਖਸ਼ਣ ਔਰ ਸਾਰੇ ਅੱਗੇ ਬੇਨਤੀ ਕਰਦੇ ਹਾਂ ਕਿ ਖੂਨ ਦੇਣਾ ਮਹਾ- ਜਿਹੜਾ ਬਹੁਤ ਜ਼ਰੂਰੀ ਹੈ। ਸਾਰੇ ਬੰਦਿਆਂ ਨੂੰ ਆਪਣਾ ਖੂਨ ਜਿਹੜਾ ਵਾ ਸਾਲ 'ਚ ਇੱਕ ਦੋ ਵਾਰੀ ਉਹ ਦੇਣਾ ਚਾਹੀਦਾ। ਧੰਨਵਾਦ ਜੀ।
ਮੇਰਾ ਨਾਮ ਗਗਨਦੀਪ ਸਿੰਘ, Principal, Saint Soldier Divine Public School, Lakshmi Enclave.
Medical camp ਲੱਗਾ ਉਹਦੇ
ਮੈਡੀਕਲ ਕੈਂਪ ਅ, ਸਾਡਾ ਵੀਰ ਅਮਨ ਸਿੱਧੂ, ਡਾਕਟਰ ਬੀ ਆਰ ਅੰਬੇਦਕਰ ਅ, ਏਕਤਾ ਯੂਨੀਅਨ ਦੇ ਪ੍ਰਧਾਨ ਨੇ। ਇਹ ਹਰ ਸਾਲ ਸਾਡੇ ਨਾਲ, ਸਾਡੇ ਸਹਿਯੋਗ ਨਾਲ ਜਾਂ ਅਸੀਂ ਇਹਨਾਂ ਦੇ ਸਹਿਯੋਗ ਨਾਲ ਹਰ ਸਾਲ ਇੱਕ ਮੈਡੀਕਲ ਕੈਂਪ ਔਰ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਆਰਗੇਨਾਈਜ਼ ਕਰਦੇ ਹਾਂ। ਇਸ ਵਾਰ ਵੀ ਵੀਰ ਅਮਨ ਸਿੱਧੂ ਨੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਸਾਡੇ ਸਕੂਲ ਕੈਂਪਸ ਵਿੱਚ ਆਰਗੇਨਾਈਜ਼ ਕੀਤਾ ਹੈ ਔਰ ਸਾਰੇ ਜਿਹੜੇ ਸਹਿਯੋਗੀ ਸੱਜਣ ਨੇ, ਇਹਨਾਂ ਦੇ ਵੀਰ ਪ੍ਰਧਾਨ ਜੀ ਆਏ ਹੋਏ ਨੇ, ਇਹ ਸਾਰੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਨੇ। ਔਰ ਜਿਵੇਂ ਕਿ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਖੂਨਦਾਨ ਇੱਕ ਮਹਾਦਾਨ ਹੈ। ਇਸ ਦੇ ਨਾਲ ਅਸੀਂ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਬਚਾ ਸਕਦੇ ਹਾਂ। ਇੱਕ ਵਾਰ ਕੀਤਾ ਹੋਇਆ ਖੂਨ ਪਤਾ ਨਹੀਂ ਕਿੰਨੀਆਂ ਲੋਕਾਂ ਦੀ ਜਿਹੜੀ ਜਾਨ ਹੈ ਬਚਾਉਂਦਾ ਹੈ। ਔਰ ਸਾਨੂੰ ਸਭ ਨੂੰ ਜਿਹੜਾ ਜੀਵਨ ਦੇ ਵਿੱਚ ਅ, ਕਦੀ ਨਾ ਕਦੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਵੈਸੇ ਅਸੀਂ ਤਿੰਨ ਮਹੀਨੇ ਬਾਅਦ ਖੂਨਦਾਨ ਕਰ ਸਕਦੇ ਹਾਂ ਔਰ ਸਾਨੂੰ ਕਦੀ ਨਾ ਕਦੀ ਜਿਹੜਾ ਹੈਗਾ ਇੱਕ- ਇੱਕ ਵਾਰ ਜ਼ਰੂਰ ਖੂਨਦਾਨ ਕਰਨਾ ਚਾਹੀਦਾ, ਤਾਂ ਕਿ ਸਾਡੀਆਂ ਜਿਹੜੀਆਂ ਅਣਪਛਾਤੇ ਲੋਕਾਂ ਦੀਆਂ, ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ ਹੈਗੇ, ਉਹਨਾਂ ਦਾ ਸਹਿਯੋਗ ਹੋ ਸਕੇ। ਧੰਨਵਾਦ।
ਸਾਰਿਆਂ ਤੋਂ ਪਹਿਲਾਂ ਸਭ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਵਾਲਮੀਕਨ Tiger Force Action Committee All India, ਮੈਂ ਪ੍ਰਧਾਨ ਅਜੇ ਖੋਸਲਾ। ਸੋ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਸਮਾਜ ਦੇ ਵਿੱਚ ਸਾਡੇ ਸਮਾਜ ਦੇ ਕੌਮ ਦੇ ਸੂਰਮੇ ਯੋਧੇ ਜਿਹੜੇ ਅੱਜ ਬਹੁਤ ਵਧੀਆ ਕੰਮ ਜਿਹੜੇ ਸਮਾਜ ਸੇਵਕ ਕਰ ਰਹੇ ਆ। ਸੋ ਡਾਕਟਰ ਭੀਮ ਰਾਓ ਅੰਬੇਡਕਰ ਜੀ ਏਕਤਾ ਪੰਜਾਬ ਗਰੁੱਪ ਦੇ ਮੈਂਬਰ ਅਮਨ ਸਿੱਧੂ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਵੱਲੋਂ ਅੱਜ ਦੂਸਰਾ ਵਾਰਸ਼ਿਕ ਜਿਹੜਾ ਬਲੱਡ ਕੈਂਪ ਜਿਹੜਾ ਲਗਾਇਆ ਗਿਆ। ਸੋ ਬਹੁਤ ਸਮਾਜ ਦੀ ਸੇਵਾ ਦੇ ਵਿੱਚ ਇਹ ਵੀਰ ਅੱਗੇ ਆ ਕੇ ਕੰਮ ਕਰਦੇ ਆ। ਸੋ ਵਾਲਮੀਕਨ ਟਾਈਗਰ ਫੋਰਸ ਵੱਲੋਂ ਇਹ ਵਧਾਈ ਦੇ ਪਾਤਰ ਆ ਔਰ ਮੈਂ ਸਾਰੇ ਹੀ ਧਰਮਾਂ ਦੇ ਹਰ ਇੱਕ ਇਨਸਾਨ ਨੂੰ ਇਹੀ ਕਹਿਣਾ ਚਾਹੂੰਗਾ ਕਿ ਖੂਨਦਾਨ ਜਿਹੜਾ ਹੈ ਸਭ ਤੋਂ ਵੱਡਾ ਦਾਨ ਆ। ਸੋ ਸਾਰੇ ਜਣੇ ਇਹਦੇ ਵਿੱਚ ਸਹਿਯੋਗ ਕਰਿਆ ਕਰੋ, ਸਾਰੇ ਜਣੇ ਅੱਗੇ ਆਇਆ ਕਰੋ ਕਿ ਜਿਹੜਾ ਆਪਾਂ ਬਲੱਡ ਦਿੰਨੇ ਆ, ਸੋ ਇਹ ਬਲੱਡ ਜਿਹੜਾ ਗਰੀਬਾਂ ਦੀ ਮਦਦ ਵਾਸਤੇ ਇਹ ਡੋਨੇਟ ਹੁੰਦਾ ਆ। ਸੋ ਸਾਰਿਆਂ ਨੂੰ ਇੱਕ ਵਾਰੀ ਫਿਰ ਬਹੁਤ ਬਹੁਤ ਮੁਬਾਰਕਾਂ ਔਰ ਮੇਰਾ ਵੀਰ ਅਮਨ ਸਿੱਧੂ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ, ਸਾਗਰ ਵੀਰ ਜੀ, ਇਹ ਸਾਰੇ ਹੀ ਵਧਾਈ ਦੇ ਪਾਤਰ ਆ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਇਹ ਦੂਸਰਾ ਇਹਨਾਂ ਨੇ ਕੈਂਪ ਲਗਾਇਆ, ਬਲੱਡ ਕੈਂਪ। ਔਰ ਇਸੇ ਤਰ੍ਹਾਂ ਹੀ ਮੈਂ ਆਸ ਕਰਦਾ ਕਿ ਹਰ ਸਾਲ ਇੱਦਾਂ ਹੀ ਬਲੱਡ ਕੈਂਪ ਲਗਾਉਂਦੇ ਰਹਿਣਗੇ। ਔਰ ਅਸੀਂ ਇੱਥੇ ਅੱਜ ਪਹੁੰਚੇ ਹਾਂ, ਸੋ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਸਾਨੂੰ ਇੱਥੇ ਸੱਦਿਆ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਮੇਰਾ ਨਾਮ ਜੀ ਮਨੋਜ ਕਨੇਡੀ ਜੀ।
ਅੱਜ ਕਿੱਥੇ ਪਹੁੰਚੇ ਜੀ?
ਅੱਜ ਵੀਰ ਸ਼੍ਰੋਮਣੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਯੂਥ ਏਕਤਾ ਕਲੱਬ ਪੰਜਾਬ ਵੱਲੋਂ ਸਾਡੇ ਬਹੁਤ ਹੀ ਸਤਿਕਾਰਕ ਮੇਰੇ ਛੋਟੇ ਵੀਰ ਅਮਨ ਸਿੱਧੂ ਜੀ ਵੱਲੋਂ ਇੱਕ ਬਹੁਤ ਹੀ ਭਾਰੀ ਖੂਨ ਕੈਂਪ ਜਿਹੜਾ ਉਹ Saint Soldier Divine Public School ਦੇ ਵਿੱਚ ਲਗਾਇਆ ਗਿਆ ਤੇ ਅੱਜ ਭਾਰੀ ਸੰਖਿਆ ਦੇ ਵਿੱਚ ਨੌਜਵਾਨਾਂ ਨੇ ਇੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਸਮਰਪਿਤ ਹੋ ਕੇ ਬਲੱਡ ਜਿਹੜਾ ਡੋਨੇਟ ਕਰ ਰਹੇ ਨੇ। ਹੁਣ ਤੱਕ ਲਗਭਗ ਸੋਲਾਂ ਨੌਜਵਾਨਾਂ ਨੇ ਆਪਣਾ ਖੂਨ ਜਿਹੜਾ ਆ ਦਾਨ ਦਿੱਤਾ ਆ ਤੇ ਮੈਂ ਅਮਨ ਸਿੱਧੂ ਜੀ ਦਾ ਤਾਂ ਉਹਨਾਂ ਦੀ ਪੂਰੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਇਸ ਬਹੁਤ ਹੀ ਵਧੀਆ ਕਾਜ਼ ਵਾਸਤੇ ਅੱਜ ਇੱਥੇ ਬੁਲਾਇਆ ਤੇ ਇਹ ਬੱਚੇ ਜਿਹੜੇ ਆ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ।
ਜੈ ਭੀਮ, ਜੈ ਭਾਰਤ। ਮੈਂ ਅਮਨ ਸਿੱਧੂ, ਪੰਜਾਬ ਪ੍ਰਧਾਨ, ਅੰਬੇਦਕਰ ਯੂਥ ਏਕਤਾ ਰਜਿਸਟਰ ਪੰਜਾਬ ਤੋਂ। ਤੇ ਅੱਜ ਦੂਸਰਾ ਕੈਂਪ ਅਸੀਂ ਲਗਵਾਇਆ ਗਿਆ ਹੈ, ਖੂਨਦਾਨ ਕੈਂਪ ਲਗਵਾਇਆ ਗਿਆ ਜੀ। ਤੇ ਖੂਨਦਾਨ ਕੈਂਪ ਦੇ ਨਾਲ ਅਸੀਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਵਾਇਆ ਗਿਆ ਜੀ। ਤੇ ਸਾਰੇ ਹੀ ਭਰਾਵਾਂ ਦਾ ਬਹੁਤ ਵਧੀਆ ਸਹਿਯੋਗ ਮਿਲਦਾ ਪਿਆ ਜੀ। ਸਾਰੇ ਭਰਾ ਸਾ- ਬ- ਸਾਡੇ ਵੱਧ ਚੜ ਕੇ ਖੂਨ ਦੇ ਰਹੇ ਆ ਜੀ। ਤੇ ਮੈਂ ਤਹਿ ਦਿਲੋਂ ਨਾਲ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਹਾਂ ਜੀ। ਆਪਣੇ ਵੱਡੇ ਭਾਜੀ ਮਨੋਜ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਆਪਣੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੈ ਭੀਮ, ਜੈ ਭਾਰਤ।